ਦਸਵੀਂ ਨਾਮ ਦਾਨ ਇਸਨਾਨ।
ਦਸਵੀਂ ਦੁਆਰਾ ਕਹਿੰਦੇ ਹੈ ਅੰਮ੍ਰਿਤ ਵੇਲੇ ਉੱਠ ਕੇ ਨਾਮ ਜਪਣਾ ਚਾਹੀਦਾ ਹੈ, ਸਰੀਰ ਦਾ ਇਸ਼ਨਾਨ ਕਰਨਾ ਚਾਹੀਦਾ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਣਾ ਚਾਹੀਦਾ, ਦਾਨ ਕਰਨਾ ਚਾਹੀਦਾ। ਜੋ ਕਿਸੇ ਦੇ ਪਾਸ ਮਹਾਰਾਜ ਨੇ ਵਸਤੂਆਂ ਦਿੱਤੀਆਂ, ਅੰਮ੍ਰਿਤ ਨਾਮ ਜਿਹਦੇ ਕੋਲ ਹੈ ਉਹ ਆਪ ਜਪੇ ਤੇ ਹੋਰਨਾਂ ਨੂੰ ਜਪਾਵੇ ਤੇ ਇਸ਼ਨਾਨ ਕਰੇ ਤੇ ਕਰਾਵੇ, ਅਤੇ ਇਸੇ ਪ੍ਰਕਾਰ ਦਾਨ ਧਰਮ ਦੀ ਕਿਰਤ ਕਰਕੇ ਵੰਡ ਕੇ ਖਾਵੇ। ਇਹ ਗੁਰਮਤਿ ਦੇ ਅਸੂਲ ਹੈ ਤਿੰਨ ਨਿਯਮ: ਨਾਮ ਜਪਣਾ, ਦਾਨ ਕਰਨਾ, ਧਰਮ ਦੀ ਕਿਰਤ ਕਰਕੇ ਵੰਡ ਕੇ ਖਾਣਾ ਤੇ ਇਸ਼ਨਾਨ ਅੰਮ੍ਰਿਤ ਵੇਲੇ ਦਾ ਕਦੇ ਛੱਡਣਾ ਨਹੀਂ, ਕਿਉਂਕਿ ਹਜ਼ੂਰ ਦਾ ਹੁਕਮ ਹੈ ਕਰ ਇਸ਼ਨਾਨ ਸਿਮਰ ਆਪਣਾ ਮਨ ਤਨ ਭਏ ਅਰੋਗਾ। ਇਸ਼ਨਾਨ ਸਾਧ ਸੰਗਤ ਜੀ, ਇੱਕ ਤਾਂ ਸਰੀਰ ਦਾ ਇਸ਼ਨਾਨ ਹੈ, ਇੱਕ ਸਣੇ ਕੇਸਾਂ ਦਾ ਇਸ਼ਨਾਨ ਹੈ, ਇੱਕ ਬਸਤਰਾਂ ਸਮੇਤ ਹੈ। ਇੱਕ ਦਲਿੱਦਰੀ ਆਦਮੀ ਪੰਜ ਇਸ਼ਨਾਨਾਂ ਕਰ ਕੂਹਣੀਆਂ ਤਾਈਂ ਬਾਹਾਂ ਧੋ ਲੈਂਦੇ ਹੈ, ਮੂੰਹ ਠੋਡੀ ਤੱਕ ਧੋ ਲੈਂਦੇ ਹੈ, ਲੱਤਾਂ ਗੋਡਿਆਂ ਤੱਕ ਧੋ ਲੈਂਦੇ, ਉਹਨਾਂ ਪੰਜ ਇਸ਼ਨਾਨਾਂ ਰੱਖਿਆ ਹੈ। ਇਸ ਪ੍ਰਕਾਰ ਉਹ ਕਹਿੰਦੇ ਪੰਜ ਇਸ਼ਨਾਨਾਂ ਮਹਾਗਿਆਨ ਵਿੱਚ ਨਹਾਉਣ ਦਲਿੱਦਰੀ ਸ਼ਲੋਕ ਉਹਨਾਂ ਦਾ ਬਣਾਇਆ ਹੋਇਆ। ਸੋ ਇਸ ਪ੍ਰਕਾਰ ਦੇ ਜਿਹੜੇ ਇਸ਼ਨਾਨ ਲੋਕਾਂ ਨੂੰ ਮੰਨੇ ਹੈ। ਐਵੇਂ ਸਾਧ ਸੰਗਤ ਜੀ, ਇੱਕ ਤਾਂ ਇਸ਼ਨਾਨ ਹੈ ਜਿਹੜਾ ਧਿਆਨ ਮਹਾਰਾਜ ਦਾ ਕਰਨਾ ਹੈ, ਇੱਕ ਜਿਹੜਾ ਗਿਆਨ ਸਰੂਪ 'ਚ ਟਿਕਣਾ ਹੈ, ਤੀਜਾ ਨਾਮ ਦਾ Simran ਕਰਨਾ ਹੈ, ਚੌਥਾ ਪ੍ਰੇਮ ਦਾ ਪ੍ਰਵਾਹ ਵਹਿਣਾ ਹੈ। ਇਸ ਪ੍ਰਕਾਰ ਇਸ਼ਨਾਨ ਹੈ। ਅੰਦਰੋਂ ਰਾਖ ਦੁਆਖ ਦੀ ਮੈਲ ਨੂੰ ਮੇਟਣਾ ਇਸ ਇਸ਼ਨਾਨ ਨੂੰ ਕਰਕੇ।
ਅਨਦਿਨ ਮੱਜਨ ਸੱਚਾ ਗੁਣ ਗਿਆਨ।
ਰਾਤ ਦਿਨ ਮੱਜਨ ਪੁਰਬਾਂ ਦਾ ਇਸ਼ਨਾਨ ਹੋਣਾ ਚਾਹੀਦਾ ਹੈ, ਜਿਨ੍ਹਾਂ ਨੂੰ ਸੱਚਾ ਸੱਚਾ ਗੁਣ ਹੈ, ਸਤ ਸੰਤੋਖ ਆਦਿਕ ਪ੍ਰਾਪਤ ਹੋਇਆ, ਗੁਣ ਸਰਧਾ ਆਦਿਕ ਜਿਨ੍ਹਾਂ ਦੇ ਅੰਦਰ ਸੱਚਾ ਹੈ, ਉਹਨਾਂ ਨੂੰ ਸਰੂਪ ਦਾ ਗਿਆਨ ਗੁਣ ਜਾਣਿਆ ਹੈ। ਇਹ ਉਹਨਾਂ ਦਾ ਰਾਤ ਦਿਨ ਪੁਰਬਾਂ ਦਾ ਇਸ਼ਨਾਨ ਹੋ ਰਿਹਾ ਹੈ।
ਸੱਚ ਮੈਲ ਨਾ ਲਾਗੈ ਭ੍ਰਮ ਭਉ ਭਾਗੈ।
ਜਿਹੜੇ ਸੱਚੇ ਨਾਮ ਨੂੰ ਜਪਦੇ ਉਹਨਾਂ ਨੂੰ ਪਾਪਾਂ ਦੀ ਮੈਲ ਨਹੀਂ ਲੱਗਦੀ, ਪਾਪਾਂ ਤੋਂ ਨਿਰਲੇਪ ਹੈ। ਉਹਨਾਂ ਦੀ ਸੰਗਤ ਕਰਕੇ ਭਰਮ ਤੇ ਭੈ ਭੱਜ ਜਾਂਦਾ, ਨਿਵਰਤ ਹੋ ਜਾਂਦਾ ਹੈ।
ਬਿਲਮ ਨਾ ਟੂਟਸ ਕਾਚੈ ਤਾਗੈ।
ਜਿਵੇਂ ਕੱਚੇ ਤਾਗੇ ਟੁੱਟੇ ਨੂੰ ਦੇਰ ਨਹੀਂ ਲੱਗਦੀ, ਐ ਮੋਹ ਝੱਟ ਟੁੱਟ ਜਾਂਦਾ ਉਹਨਾਂ ਦਾ ਸਰੀਰਾਂ ਨਾਲੋਂ, ਮੋਹ ਤੋਂ ਨਿਰਮੋਹ ਹੋ ਜਾਂਦੇ ਉਹ ਪੁਰਖ, ਐਸੀ ਮਿਹਰ ਹੋ ਜਾਂਦੀ ਹੈ। ਫੇਰ ਪੜ੍ਹੋ।
ਬਿਲਮ ਨਾ ਟੂਟਸ ਕਾਚੈ ਤਾਗੈ।
ਜਿਹੜੇ ਭਾਈ ਕੱਚੇ ਤਾਗੇ ਦੇਹ ਨਾਲ ਮੋਹ ਕਰਦੇ ਹੈ, ਦੇਹ ਕੱਚੇ ਤਾਗੇ ਦੀ ਨਿਆਈਂ ਹੈ, ਕਾਲ ਰੂਪੀ ਜ਼ੋਰ ਦੇ ਪੈਣੇ ਕਰਕੇ ਦੇਰ ਨਹੀਂ ਲੱਗਣੀ ਟੁੱਟਦਿਆਂ ਹੋਇਆਂ ਹੈ ਕੱਚੇ ਤਾਗੇ ਸਰੀਰ ਨੂੰ। ਇਸ ਕਰਕੇ ਇਹਦੇ ਨਾਲ ਮੋਹ ਨਾ ਪਾਓ। ਜੋ ਗੁਰਾਂ ਦੇ ਵਿਵੇਕ ਰੂਪੀ ਜ਼ੋਰ ਨੂੰ ਮਾਰੋਗੇ, ਇਹ ਕੱਚੇ ਤਾਗੇ ਦੇਹ ਨਾਲੋਂ ਮੋਹ ਟੁੱਟਦਿਆਂ ਦੇਰ ਨਹੀਂ ਲੱਗਣੀ, ਝੱਟ ਹੀ ਨਿਵਰਤ ਹੋ ਜਾਏਗਾ।
ਜਿਉ ਤਾਗਾ ਜਗ ਏਵੈ ਜਾਣੋ।
ਜਿਵੇਂ ਕੱਚਾ ਤਾਗਾ ਨਾ ਝੱਟ ਟੁੱਟ ਜਾਂਦਾ ਹੈ, ਐਵੇਂ ਜਗਤ ਹੈ, ਇਹ ਵੀ ਝੱਟ ਹੀ ਜਤਰ ਆਇਆ ਤਤਰ ਗਸ਼ਤੀ, ਉਦੋਂ ਤਿਣਕੇ ਤੋੜੇ ਆਉਂਦੇ ਜਦੋਂ ਫੂਕਣ ਜਾਂਦੇ ਹਨ।
ਅਸਥਿਰ ਚੀਤ ਸਾਚ ਰੰਗ ਮਾਣੋ।
ਚਿੱਤ ਨੂੰ ਇਸਤਤ ਰੱਖੋ, ਹੋਰ ਕਿਸੇ ਪਦਾਰਥ 'ਚ ਨਾ ਜੁੜੋ, ਸੱਚੇ ਅਕਾਲ ਪੁਰਖ ਦੇ ਰੰਗ ਆਨੰਦ ਨੂੰ ਮਾਨਣਾ ਕਰੋ।
ਇਕਾਦਸੀ ਇਕ ਹਿਰਦੈ ਵਸਾਵੈ।
ਅਕਾਦਸੀ ਥਿਤ ਦੁਆਰਾ ਹਜ਼ੂਰ ਕਹਿੰਦੇ ਨੇ ਇੱਕ ਅਕਾਲ ਪੁਰਖ ਨੂੰ ਹਿਰਦੇ 'ਚ ਵਸਾਉਣਾ ਕਰੇ। ਇਕਾਦਸ਼ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, 11ਵਾਂ ਮਨ, ਇਹਨਾਂ ਨੂੰ ਵੀ ਇੱਕ ਪਰਮੇਸ਼ਰ ਦੇ ਵਿੱਚ ਜੋੜ ਕਰਕੇ ਇੱਕ ਨੂੰ ਚਿੱਤ 'ਚ ਵਸਾਵੇ।
ਹਿੰਸਾ ਮਮਤਾ ਮੋਹ ਚੁਕਾਵੈ।
ਹਿੰਸਾ ਜਿਹੜਾ ਜੀਵ ਘਾਤ ਕਰਨਾ ਹੈ, ਮਨ ਕਰਕੇ ਕਿਸੇ ਦਾ ਬੁਰਾ ਚਿਤਵਣਾ ਹੈ, ਬਾਣੀ ਕਰਕੇ ਕਿਸੇ ਨੂੰ ਬੁਰਾ ਕਹਿਣਾ ਹੈ, ਸਰੀਰ ਕਰਕੇ ਕਿਸੇ ਨੂੰ ਦੁੱਖ ਦੇਣਾ, ਇਹ ਹਿੰਸਾ ਛੱਡੇ। ਤੇ ਮਮਤਾ ਜਿਹੜੀ ਮੇਰ ਹੈ ਪਦਾਰਥਾਂ ਦੀ, ਮੋਹ ਹੈ ਸਰੀਰਾਂ ਦਾ, ਇਹਨੂੰ ਚੱਕ ਦੇਵੇ ਅੰਦਰੋਂ।
ਫਲ ਪਾਵੈ ਬ੍ਰਤ ਆਤਮ ਚੀਨੈ।
ਇਕਾਦਸ਼ੀ ਨੂੰ ਲੋਕ ਵਰਤ ਰੱਖਦੇ ਹਨ, ਮਹਾਰਾਜ ਕਹਿੰਦੇ ਫਲ ਪਾਵੈ ਵਰਤ ਆਤਮ ਚੀਨੈ। ਜਿਹੜਾ ਪਰਮਾਤਮਾ ਨੂੰ ਜਾਣਨਾ ਹੈ, ਇਸ ਵਰਤ ਦਾ ਫਲ ਪਾਵੇਗਾ। ਜਿਹੜਾ 11 ਦਾ ਵਰਤ ਰੱਖੇਗਾ, ਵਿਸ਼ਿਆਂ 'ਚ ਨਾ ਪ੍ਰਵਿਰਤ ਹੋਣ ਦੇਵੇਗਾ, ਉਹ ਗਿਆਨ ਰੂਪੀ ਫਲ ਨੂੰ ਪਾਵੇਗਾ। ਐਸਾ ਵਰਤੀ ਪੁਰਖ ਜੋ ਆਤਮ ਸਰੂਪ ਨੂੰ ਜਾਣਨਾ ਹੈ, ਇਹ ਵਰਤ ਹੈ।
ਪਾਖੰਡ ਰਾਚ ਤਤ ਨਹੀਂ ਬੀਨੈ।
ਜੇ ਭਾਈ ਅੰਦਰੋਂ ਪਖੰਡ 'ਚ ਰਚ ਜਾਵੇ, ਉਹ ਤਤ ਸਰੂਪ ਨੂੰ ਬੀਨੇ ਦੇਖ ਨਹੀਂ ਸਕਦਾ ਹੈ, ਬੀਨੇ ਚੁਣ ਨਹੀਂ ਸਕਦਾ, ਸੁਤੰਤਰ ਨਹੀਂ ਕਰ ਸਕਦਾ। ਦੇਹ ਅਭਿਆਸ ਵਿੱਚ ਸਣ ਗੁਦੜਾਈ ਗਿਆਨ ਚੱਕੀ ਫਿਰਦਾ ਰਹਿੰਦਾ ਹੈ। ਪਖੰਡ ਵਿੱਚ ਰਚਿਆ ਹੋਇਆ ਤਤ ਸਰੂਪ ਨੂੰ ਬੀਨੇ ਦੇਖ ਨਹੀਂ ਸਕਦਾ ਹੈ।
ਨਿਰਮਲ ਨਿਰਾਹਾਰ ਨਿਹ ਕੇਵਲ।
ਉਹ ਸਰੂਪ ਨਿਰਮਲ ਹੈ, ਪਾਪਾਂ ਦੀ ਮੈਲ ਤੋਂ ਰਹਿਤ ਹੈ ਤੇ ਨਿਰੰਕਾਰ ਮੈਕੀ ਆਕਾਰਾਂ ਤੋਂ ਰਹਿਤ ਹੈ।
ਨਿਰਮਲ ਨਿਰਾਹਾਰ ਨਿਹ ਕੇਵਲ।
ਉਹ ਕਿਸੇ ਹਾਰ ਦੇ ਮੁਥਾਜ ਨਹੀਂ ਖੁਰਾਕ ਦੇ, ਅਤੇ ਨਿਹ ਕੇਵਲ ਸੁੱਧ ਸਰੂਪ ਹੈ ਉਹਨੇ ਵਿਸ਼ੇਸ਼ ਕਰਕੇ।
ਸੂਚੈ ਸਾਚੇ ਨਾ ਲਾਗੈ ਮਲ।
ਜਿਹੜੇ ਭਾਈ ਸੱਚੇ ਨਾਮ ਕਰਕੇ ਅੰਤःਕਰਨ ਸੁੱਚੇ ਹੋਏ ਜਿਨ੍ਹਾਂ ਦੇ, ਉਹਨਾਂ ਨੂੰ ਮਲ ਵਿਖੇਪ ਆਦਿਕਾਂ ਦੀ ਮੈਲ ਨਹੀਂ ਲੱਗਦੀ ਹੈ।
ਜਹ ਦੇਖੋ ਤਹ ਏਕੋ ਏਕਾ।
ਅਸੀਂ ਤਾਂ ਜਿੱਥੇ ਵੀ ਵੇਖਦੇ ਇੱਕੋ ਇੱਕੋ ਦ્વੈਤ ਰੂਪ ਪਰਮੇਸ਼ਰ ਹੀ ਦਿਸਦਾ ਹੈ।
ਹੋਰ ਜੀਅ ਉਪਾਏ ਵੇਕੋ ਵੇਕਾ।
ਹੋਰ ਜਿਹੜੇ ਜੀ ਹੈ ਵੇਖੋ ਵੇਖ ਭਿੰਨ ਭਿੰਨ ਪੈਦਾ ਕੀਤੇ ਹੈ। ਕੋਈ ਕਿਸੇ ਪ੍ਰਕਾਰ ਦਾ ਰਾਜਸੀ ਤਾਮਸੀ ਹੈ, ਕੋਈ ਸਾਤਕੀ ਰਾਜਸੀ ਹੈ। ਇਉਂ ਵੇਖੋ ਵੇਖਾ ਭਿੰਨ ਭਿੰਨ ਵੱਖੋ ਵੱਖਰੇ ਹਨ ਰੰਗਾਂ ਰੰਗਾਂ ਦੇ।
ਫਲੋਹਾਰ ਕੀਏ ਫਲ ਜਾਏ।
ਸਾਧ ਸੰਗਤ ਜੀ, ਇਕਾਦਸ਼ੀ ਦਾ ਕਹਿੰਦੇ ਵਰਤ ਰੱਖਿਆ ਹੋਇਆ, ਜੇ ਫਲ ਖਾ ਲਈਏ, ਫਲੋਹਾਰ ਕਰ ਲਈਏ ਤਾਂ ਫਲ ਚਲਿਆ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ ਵਰਤ ਰੱਖਣਾ ਹੈ ਜਿਹੜਾ ਆਤਮਾ ਨੂੰ ਜਾਣਨਾ ਹੈ ਤੇ ਕਾਮਨਾ ਤੋਂ ਰਹਿਤ ਹੋਣਾ ਹੈ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਇਹ ਵਰਤ ਹੈ। ਕਿਸੇ ਫਲ ਦੀ ਇੱਛਾ ਨਾ ਰੱਖਣੀ, ਕੇਵਲ ਭਗਤ Kirtan ਸੰਗ ਰਾਚੇ, ਇਹ ਹੈ ਰੱਖਣਾ ਵਰਤ।
ਇਹਦੇ ਵਿੱਚ ਜੇ ਕੋਈ ਕਾਮਨਾ ਕਿ ਮੇਰੇ ਪੁੱਤ ਦਾ ਜੀ ਮੁਕੱਦਮਾ ਜਿਤਾ ਦੀ, ਮੇਰਾ ਇਹ ਚੇਲੇ ਦਾ ਮੁੰਡਾ ਮੰਗਿਆ ਜਾਵੇ, ਇਹ ਜੇ ਫਲ ਦੀ ਇੱਛਾ ਕਰਨੀ ਹੈ ਨਾ, ਇਹ ਫਲੋਹਾਰ ਕਰਨਾ ਹੈ, ਇਹ ਫਲਹਾਰ ਕਰਨਾ ਹੈ। ਇਸ ਕਰਕੇ ਸੁੱਧ ਅੰਤःਕਰਨ ਜਿਹੜਾ ਹੋਣਾ ਨਾ ਵਾਹਿਗੁਰੂ ਦੀ ਪ੍ਰਾਪਤੀ ਵਾਲਾ, ਉਹ ਫਲ ਨਹੀਂ ਉਸ ਪੁਰਖ ਨੂੰ ਲੱਗਦਾ, ਕਈ ਯੁੱਗ ਭਾਵੇਂ ਗੁਜ਼ਰ ਜਾਣ। ਇਉਂ ਫਲੋਹਾਰ ਕਾਮਨਾ ਰੂਪੀ ਫਲੋਹਾਰ ਕਰਨੇ ਕਰਕੇ ਸੁੱਧ ਚਿੱਤ ਹੋ ਕੇ ਜਿਹੜਾ ਵਾਹਿਗੁਰੂ ਨੂੰ ਮਿਲਣਾ ਹੈ, ਇਹ ਫਲ ਉਹਦਾ ਚਲਿਆ ਜਾਂਦਾ। ਉਹਦਾ ਚਿੱਤ ਸੁੱਧ ਨਹੀਂ ਰਹਿੰਦਾ ਕਾਮਨਾ ਵਾਲੇ ਪੁਰਖ ਦਾ। ਜੇ ਕਾਮਨਾ ਉਠਾਉਣੀ ਹੈ, ਫਲੋਹਾਰ ਕਰਨਾ ਹੈ, ਫਿਰ ਸੁੱਧ ਚਿੱਤ ਦੀ ਸੁੱਧੀ ਰੂਪ ਫਲ ਚਲਿਆ ਜਾਂਦਾ ਹੈ। ਫਿਰ ਸੁੱਧ ਚਿੱਤ ਨਾ ਹੋਏ ਬਿਨਾਂ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਹੁੰਦੀ।
ਰਸ ਕਸ ਖਾਏ ਸਾਧ ਗਵਾਏ।
ਜਿਹੜੇ ਲੋਕ ਰਸਾਂ ਨੂੰ ਕੱਢ ਕੱਢ ਕੇ ਸ਼ਰਾਬ ਦੇ ਅਰਕ ਆਦਿਕਾਂ ਨੂੰ ਖਾਂਦੇ ਐ ਤੇ ਕਸ ਆਦਿਕਾਂ ਨੂੰ ਕੱਢ ਕੱਢ ਕੇ ਪੀਂਦੇ ਹਨਗੇ, ਰਸ ਕਸ ਖਾਏ, ਜੀਵਨ ਦਾ ਸਵਾਦ ਹੀ ਗਵਾ ਲਿਆ ਉਹਨੂੰ।
ਸਾਧ ਗਵਾਏ।
ਪਰਮੇਸ਼ਰ ਦਾ ਨਾਮ ਰਸ ਪ੍ਰੇਮ ਦੇ ਵਿੱਚੋਂ ਖਿੱਚ ਕੇ ਬਿਰਤੀ ਨੂੰ ਕੱਢ ਕੇ ਹੋਰਨਾਂ ਪਦਾਰਥਾਂ 'ਚ ਲੱਗਾ ਰਿਹਾ, ਜੀਵਨ ਦਾ ਸਵਾਦ ਹੀ ਗਵਾ ਲਿਆ। ਰਸ ਕਸ ਖਾਏ, ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਦੀ ਕਸ ਖਿੱਚਣਾ, ਇਹਨਾਂ ਨੂੰ ਖਾਧਾ, ਜੀਵਨ ਦਾ ਸਵਾਦ ਜੋ ਆਤਮ ਆਨੰਦ ਪਾਉਣਾ ਸੀ ਉਹ ਗਵਾ ਲਿਆ।
ਕੂੜੈ ਲਾਲਚ ਲਪਟੈ ਲਪਟਾਏ।
ਝੂਠੇ ਪਦਾਰਥਾਂ ਦੇ ਲਾਲਚ ਦੀਆਂ ਲਪਟਾਂ ਵਿੱਚ ਲਪਟਿਆ ਰਹਿੰਦਾ, ਸਵਾਦਾਂ ਵਿੱਚ ਲੱਗਾ ਰਹਿੰਦਾ ਹੈ।
ਛੂਟੈ ਗੁਰਮੁਖ ਸਾਚ ਲਿਵ ਲਾਏ।
ਭਾਈ ਗੁਰਮੁਖਾਂ ਦੀ ਸੰਗਤ ਕਰਕੇ ਜੇ ਸੱਚੇ 'ਚ ਲਿਵ ਲਾਈਏ ਤਾਂ ਛੁਟਕਾਰਾ ਹੁੰਦਾ ਹੈ, ਨਹੀਂ ਤਾਂ ਬੱਝੇ ਹੀ ਰਹਿੰਦੇ ਹਨ।
ਛੂਟੈ ਗੁਰਮੁਖ ਸਾਚ ਕਮਾਏ।
ਸੱਚ ਦੀ ਕਮਾਈ ਗੁਰਮੁਖਾਂ ਨਾਲ ਮਿਲ ਕੇ ਕਮਾਈਏ ਤਾਂ ਗੁਰਮੁਖ ਬਣ ਕੇ ਛੁਟਕਾਰਾ ਪਾਈਦਾ ਹੈ।
ਦਵਾਦਸ ਮੁੰਦਰਾ ਮਨ ਅਵਧੂਤਾ।
ਇੱਥੇ ਦਵਾਦਸੀ ਨਾ ਸਮਝਣੀ, ਦਵਾਦਸੀ ਅੱਗੇ ਆਵੇਗੀ। ਹਾਂਜੀ,
ਦਵਾਦਸ ਮੁੰਦਰਾ ਮਨ ਅਵਧੂਤਾ।
ਮਹਾਰਾਜ ਕਹਿੰਦੇ ਦਵਾਦਸ 12 ਮੁੰਦਰਾਂ ਰੱਖੇ, 12, ਪੰਜ ਕਰਮ ਇੰਦਰੇ, ਪੰਜ ਗਿਆਨ ਇੰਦਰੇ ਤੇ ਮਨ ਤੇ ਬੁੱਧ, ਇਹਨਾਂ ਨੂੰ ਵਿਸ਼ਿਆਂ ਵੱਲੋਂ ਮੁੰਦਰਾ ਮੁੰਦਣਾ ਕਰੇ, ਰੋਕਣਾ ਕਰੇ, ਇਹਨਾਂ ਤੋਂ ਰੋਕਣਾ ਕਰੇ ਪਦਾਰਥਾਂ ਵੱਲੋਂ, ਫਿਰ ਮਨ ਸੁੱਧ ਅਵਧੂਤ ਪਵਿੱਤਰ ਬਣਦਾ ਹੈ। ਇਹ ਐਸਾ ਜੋਗੀ ਤਿਆਗੀ ਬਣਦਾ ਹੈ ਮਨ ਸੁੱਧ, ਜਦੋਂ ਇਹ 12 ਨੂੰ ਰੋਕ ਕੇ ਰੱਖੇ।
ਅਹਨਿਸ ਜਾਗਹਿ ਕਬਹਿ ਨਾ ਸੂਤਾ।
ਰਾਤ ਨੇ ਗਿਆਨ ਵਾਸਤਾ ਜਾਗਦਾ ਰਹੇ, ਅਵਿਦਿਆ ਦੀ ਨੀਂਦ ਕਦੇ ਵੀ ਸਮੇਂ ਨਾ ਪ੍ਰਮਾਦੀ ਨਾ ਹੋਵੇ।
ਜਾਗਤ ਜਾਗ ਰਹਿ ਲਿਵ ਲਾਏ।
ਜਾਗਰਤ ਵਾਲੇ ਜਿਹੜੇ ਹਨ ਸਤਿਗੁਰੂ ਸਾਹਿਬ ਗਿਆਨ ਸਤਿਗੁਰ ਜਾਗਤਾ ਹੈ ਦੇਵ, ਉਹਨਾਂ ਨਾਲ ਮਿਲ ਕਰਕੇ ਜਾਗਤ ਗਿਆਨ ਅਵਸਥਾ 'ਚ ਜਾਗਦਾ ਰਹੇ, ਜਾਗਤ ਜਾਗ ਰਹੇ।
ਲਿਵ ਲਾਏ।
ਜਿਹੜਾ ਲਿਵ ਬਿਰਤੀ ਨੂੰ ਲਾਉਣਾ, ਇਹ ਜਾਗਦੇ ਰਹਿਣਾ ਹੈ।
ਗੁਰ ਪਰਚੈ ਤਿਸ ਕਾਲ ਨਾ ਖਾਏ।
ਜਿਹੜਾ ਗੁਰੂ ਸਾਹਿਬ ਦੇ ਪ੍ਰੇਮ ਦੇ ਪਰਚੇ 'ਚ ਪਰਚ ਜਾਏਗਾ, ਜਿਵੇਂ ਗੁਰੂ ਸਾਹਿਬ ਤਾਂ ਅਕਾਰਨੀ ਮੇਰਨੀ ਸਤਿਗੁਰ ਜੋ ਕਾ ਤਹਾਂ ਨਿਵਾਸਾ ਜੇ ਅਵਗਤ ਨਾਥ ਅਗੰਮ ਧਨੀ, ਇਉਂ ਗੁਰਾਂ ਦੇ ਪਰਚੇ ਜਿਹੜਾ ਪਰਚੇਗਾ ਉਹਨਾਂ ਨੂੰ ਕਾਲ ਨਹੀਂ ਖਾ ਸਕੇਗਾ, ਕਾਲ ਤੋਂ ਸੁਤੰਤਰ ਹੋ ਜਾਣਗੇ।
ਅਤੀਤ ਭਏ ਮਾਰੇ ਬੈਰਾਈ।
ਉਹ ਸਾਧ ਸੰਗਤ ਜੀ ਅਤੀਤ ਬਰਗਤ ਪੂਰੇ ਹੋ ਗਏ, ਐਸੇ ਅਸੰਗ ਹੋ ਗਏ, ਮਾਰ ਲਏ ਕਾਮ ਕ੍ਰੋਧ ਆਦਿਕ ਬੈਰੀ ਉਹਨਾਂ ਨੂੰ ਮੇਟ ਲਏ ਹਨ।
ਪ੍ਰਣਵਤ ਨਾਨਕ ਤਹਿ ਲਿਵ ਲਾਈ।
ਸਤਿਗੁਰੂ ਜੀ ਕਹਿੰਦੇ ਤਿੰਨਾਂ ਨੂੰ ਉਹ ਸਤਿਗੁਰੂ ਦੇ ਪਰਚੇ 'ਚ ਲਿਵ ਲਾਈ ਹੈ, ਇਸ ਕਰਕੇ ਬੈਰੀ ਕਾਮ ਕ੍ਰੋਧ ਮਰ ਗਏ ਹਨ। ਤਾਂ ਸਰੂਪ ਵਿੱਚ ਲਿਵ ਲਾਈ ਹੋਈ ਹੈ ਤਿੰਨਾਂ ਦੀ।
ਦੁਆਦਸੀ ਦਇਆ ਦਾਨ ਕਰ ਜਾਣੈ।
ਇਹ ਹੁਣ ਦੁਆਦਸੀ ਥਿਤ ਆ ਗਈ ਹੈ। ਹੁਣ
ਦੁਆਦਸੀ ਦਇਆ ਦਾਨ ਕਰ ਜਾਣੈ।
ਦੁਆਦਸੀ ਥਿਤ ਦੁਆਰਾ ਕਹਿੰਦੇ ਬਾਰਸ ਦੁਆਰਾ
ਦਇਆ ਦਾਨ ਕਰ ਜਾਣੈ।
ਇੱਕ ਤਾਂ ਜੀਆਂ ਤੇ ਦਇਆ ਕਰੇ, ਤਰਸ ਕਰੇ, ਤੇ ਇੱਕ ਦਾਨ ਦੇਣ ਕਰਨਾ ਜਾਣੇ। ਉਹ ਨਾ ਹੋਵੇ ਵੀ ਭਾਵੇਂ ਕੋਲੇ ਲੱਖਾਂ ਪਤੀ ਹੋਵੇ, ਕੋਲੇ ਭੁੱਖਾ ਗਰੀਬ ਮਰ ਜੇ, ਉਹਦੇ ਮੂੰਹ 'ਚ ਅੰਨ ਵੀ ਨਾ ਪਾਉਣਾ, ਪਾਣੀ ਵੀ ਨਾ ਚੋਣਾ ਤੇ ਹਾਏ ਦੇ ਦਿਆਲੂ ਸੁਭਾਅ ਹੋਵੇ। ਜਿਹਾ ਜਿਹਾ ਕੋਈ ਪਦਾਰਥ ਕੋਲੇ ਹੋਵੇ ਆਪ ਛਕਦਾ ਹੋਵੇ, ਵੰਡ ਕੇ ਛਕੇ, ਇਉਂ ਦਿਆਲੂ ਸੁਭਾਅ ਹੋਵੇ। ਜਿਵੇਂ ਸਿੰਘਾਂ ਨੇ 18,000 ਲੜਕੀਆਂ ਸੱਤਾਂ ਦਿਨਾਂ ਭੁੱਖਿਆਂ ਨੂੰ ਛੁਡਾ ਕੇ ਲਿਆਂਦੀਆਂ ਸੀ ਤੇ ਦਾਨ ਕਰਨ ਜਾਣੇ, ਜਿਸ ਪ੍ਰਕਾਰ ਗਰੀਬ ਨਵਾਜ਼ ਜੀ ਨੇ ਅੰਮ੍ਰਿਤ ਦਾ ਨਾਮ ਦਾਨ ਦਿੱਤਾ ਹੈ, ਇਸ ਪ੍ਰਕਾਰ ਦਾਨ ਦੇਣਾ ਕਰੇ ਜਾਣੇ ਦਾਨ ਦੇਣਾ।
ਬਾਹਰ ਜਾਤੂ ਭੀਤਰ ਆਣੈ।
ਜਿਹੜਾ ਬਾਹਰ ਮਨ ਬਾਝ ਮੁਖ ਭਰਕਦਾ ਫਿਰਦਾ ਨਾ ਵਾਸ਼ਨਾ ਕਰਕੇ, ਇਹ ਜਾਂਦੇ ਨੂੰ ਅੰਤਰਮੁਖ ਲਿਆਉਣਾ ਕਰੇ, ਤੁਰੀਆ ਪਦ ਚ ਟਿਕਾਵੇ।
ਵਰਤੀ ਵਰਤ ਰਹੈ ਨਿਹਕਾਮ।
ਉਹ ਭਾਈ ਵਰਤ ਰੱਖਣ ਵਾਲਾ ਵਰਤੀ ਹੈ, ਜਿਹੜਾ ਵਰਤ ਰਹੇ ਨਿਹਕਾਮ, ਨਿਸ਼ਕਾਮਤਾ ਦੇ ਵਰਤ 'ਚ ਰਹੇ, ਕਾਹੂ ਫਲ ਕੀ ਇੱਛਾ ਨਹੀਂ ਬਾਛੇ, ਵਰਤ ਰੱਖੇ ਕਾਮਨਾ ਤੋਂ ਰਹਿਤ ਹੋਣਾ। ਜਿਹੜਾ ਇਹ ਵਰਤ ਰੱਖਣਾ ਕਰੇ ਉਹ ਵਰਤੀ ਹੈ। ਤਗੜੇ ਰਿਹਾ ਕਰੋ ਖਾਲਸਾ ਜੀ, ਆਲਸ 'ਚ ਨਾ ਪਿਆ ਕਰੋ। ਬੰਗਾਲੀਆ ਸੁੱਤਾ ਰਹਿਣਾ, ਕੋਲਾ ਤੇਰੇ ਵੀ ਸੌਂ ਗਏ ਅੱਜ।
ਵਰਤੀ ਵਰਤ ਰਹੈ ਨਿਹਕਾਮ।
ਵਰਤੀ ਵਰਤ ਰਹਾ ਨਿਹਕਾਮ, ਉਹ ਵਰਤ ਰੱਖਣ ਵਾਲਾ ਵਰਤੀ ਹੈ ਜਿਹੜਾ ਕਾਮਨਾ ਤੋਂ ਰਹਿਤ ਹੋ ਕੇ ਰਹੇ।
ਅਜਪਾ ਜਾਪ ਜਪੈ ਮੁਖ ਨਾਮ।
ਅਜਪਾ ਜਾਪ ਜਪੇ, ਜਪਣ ਤੋਂ ਜਿਹੜਾ ਅਜਪ ਹੈ ਉਸ ਪਰਮੇਸ਼ਰ ਦਾ ਨਾਮ ਮੁਖੋਂ ਵੀ ਜਪੇ ਤੇ ਅੰਦਰ ਵੀ ਜਪਾ ਜਾਪ। ਬਿਨ ਬਜਾਈ ਕਿੰਗਰੀ ਵਾਜੈ ਜੋਗੀ ਸਾ ਕਿੰਗਰੀ ਵਜਾਏ, ਬਿਨਾਂ ਵਜਾਏ ਤੋਂ ਜਿਹੜਾ ਜਾਪ ਮਨ ਦੇ ਸੰਕਲਪ ਤੋਂ ਬਗੈਰ ਆਪੇ ਜਾਪ ਹੁੰਦਾ, ਇਹ ਜਪਾ ਜਾਪ ਹੈ। ਇਸ ਪ੍ਰਕਾਰ ਪਰਾ ਬਾਣੀ 'ਚ ਪ੍ਰਗਟ ਹੁੰਦਾ ਹੈ ਤੇ ਮੁਖੋਂ ਵੀ ਜਪੇ ਤੇ ਅਜਪਾ ਜਾਪ ਵੀ ਜਪੇ, ਇਹ ਮੁੱਖ ਹੈ। ਇਹ ਸਾਧਨ ਕਹਿ ਕਬੀਰ ਜਾਣੇਗਾ ਸੋਏ ਹਿਰਦੇ ਰਾਮ ਮੁਖ ਰਾਮੈ ਹੋਏ। ਮੁਖ ਨੂੰ ਵੀ ਖਾਲੀ ਨਾ ਰੱਖੇ, ਅਜਪਾ ਜਾਪ ਨੂੰ ਵੀ ਜਪਣਾ ਕਰੇ, ਅਜਪਾ ਜਾਪ ਜਪੈ ਅਤੇ ਮੁਖ ਦੇ ਵਿੱਚ ਵੀ ਨਾਮ ਵਸਿਆ ਹੋਇਆ ਹੋਵੇ ਮੁਖੀ ਦਾ।
ਮੁਖ ਨਾਮ।
ਤੀਨ ਭਵਨ ਮਹਿ ਏਕੋ ਜਾਣੈ।
ਇਉਂ ਤਿੰਨਾਂ ਭਵਨਾਂ 'ਚ, ਲੋਕਾਂ 'ਚ, ਸਵਰਗ ਲੋਕ 'ਚ, ਮਾਤ ਲੋਕ 'ਚ, ਪਤਾਲ 'ਚ ਇੱਕੋ ਪਰਮੇਸ਼ਰ ਨੂੰ ਹੀ ਜਾਣਨਾ ਕਰੇ। ਜਾਗਰ ਸੁਪਨ ਸੁਖੋਬਤ ਦਾ ਸਾਖੀ ਵੀ ਇੱਕੇ ਨੂੰ ਜਾਣੇ।
ਸਭ ਸੁਚ ਸੰਜਮ ਸਾਚ ਪਛਾਣੈ।
ਉਹਦੀ ਸਾਰੀ ਸੁਚਮ ਰਹੇਗੀ, ਸਾਰੇ ਉਹਨੂੰ ਸੰਯਮ ਸਾਧਨ ਕਰ ਲੇ ਜਿਹੜਾ ਸੱਚ ਦੀ ਪਛਾਣ ਕਰ ਲੈਂਦਾ ਹੈ। ਸਭ ਸੁੱਚ, ਸਾਰੇ ਇੰਦਰੀਏ ਅੱਖਾਂ ਬਗਾਨੇ ਰੂਪ ਵੇਖਣ ਵੱਲੋਂ ਸੁੱਚੀਆਂ ਰੱਖੀਆਂ, ਕੰਨ ਨਿੰਦਿਆ ਸੁਣਨ ਵੱਲੋਂ ਸੁੱਚੇ ਰੱਖੇ ਹੈ, ਜ਼ਬਾਨ ਝੂਠ ਬੋਲਣ ਵੱਲੋਂ ਸੁੱਚੀ ਰੱਖੀ ਹੈ। ਇਉਂ ਸਾਰੇ ਇੰਦਰੇ ਸੰਯਮ ਮਨ ਕਰਕੇ ਕਿਸੇ ਦਾ ਬੁਰਾ ਨਹੀਂ ਚਾਹੀਦਾ, ਇਹ ਸੰਯਮ ਸਾਧਨ ਦੇ ਕਰਕੇ ਜਿਹੜਾ ਸੱਚ ਨੂੰ ਪਛਾਣ ਲਵੇ ਉਹਦੇ ਸਾਰੇ ਇੰਦਰੇ, ਕਰਮ ਇੰਦਰੇ, ਗਿਆਨ ਇੰਦਰੇ ਸਭ ਸੰਯਮ ਸਾਧਨ ਦੇ ਸਹਿਤ ਸੁੱਚੇ ਹਨ।
ਤੀਰਥ ਤਰਵਰ ਸਮੁੰਦ ਕਿਨਾਰੈ।
ਤੇਰਸ ਤਰੌਲਸੀ ਦੁਆਰਾ ਮਹਾਰਾਜ ਕਹਿੰਦੇ ਹੈ ਤਰਵਰ ਹਨ।
ਸਭ ਸੁਚ ਸੰਜਮ ਸਾਚ ਪਛਾਣੈ।
ਸੱਚੇ ਪਰਮੇਸ਼ਰ ਨੂੰ ਜਿਹੜਾ ਪਛਾਣ ਲਏ ਉਹਦੇ ਸਾਰੇ ਇੰਦਰੀਏ ਸਾਧਨਾ ਦੇ ਕਰਕੇ ਸੁੱਚੇ ਹੋ ਜਾਂਦੇ ਆ ਵਿਕਾਰਾਂ ਵੱਲੋਂ ਬਚ ਕੇ।
ਤੀਰਥ ਤਰਵਰ ਸਮੁੰਦ ਕਿਨਾਰੈ।
ਤੇਰਸ ਤਰੌਲਸੀ ਦੁਆਰਾ ਕਹਿੰਦੇ ਹਨ ਇਹ ਕਾਲ ਰੂਪ ਇੱਕ ਸਮੁੰਦਰ ਹੈ, ਇਹਦੇ ਕਿਨਾਰੇ ਤੇ ਪਰਾਰਬਧ ਕਰਕੇ ਇਹ ਸਰੀਰ ਪਰਾਰਬਧ ਰੂਪੀ ਕਿਨਾਰੇ ਤੇ ਇਹ ਬਣਿਆ ਹੋਇਆ ਸਰੀਰ ਕਾਇਮ ਹੈ, ਇਹ ਬਿਰਛ ਦੀ ਨਿਆਈ ਹੈ।
ਅੰਮ੍ਰਿਤ ਮੂਲ ਸਿਖਰ ਲਿਵ ਤਾਰੈ।
ਇਹਦੇ ਵਿੱਚ ਭਾਈ ਮੁੱਢ ਰੂਪ ਜੋ ਪਰਮੇਸ਼ਰ ਦਾ ਨਾਮ ਅੰਮ੍ਰਿਤ ਹੈ ਇਹ ਧਾਰੇ, ਅਤੇ ਸਿਖਰ ਜੋ ਮੁਕਤ ਰੂਪੀ ਫਲ ਹੈ ਉਹਦੇ 'ਚ ਲਿਵ ਲਾ ਕੇ ਆਪਣੇ ਆਪ ਨੂੰ ਤੇਲ ਧਾਰਾ ਵੱਤ ਜੋੜਨਾ ਕਰੇ, ਫੇਰ ਤਾਰ ਸਕਦਾ। ਇਸੇ ਪ੍ਰਕਾਰ ਫੇਰ ਪੜੋ।
ਅੰਮ੍ਰਿਤ ਮੂਲ ਤੀਰਥ ਤਰਵਰ ਸਮੁੰਦ ਕਿਨਾਰੈ।
ਫੇਰ ਤਰੌਲਸੀ ਦੁਆਰਾ ਕਹਿੰਦੇ ਹਨ ਇਹ ਸੰਸਾਰ ਸਮੁੰਦਰ ਦੇ ਕਿਨਾਰੇ ਹੈ। ਪਰਮੇਸ਼ਰ ਜਿਹੜਾ ਹੈ ਸਾਰਿਆਂ ਦਾ ਅਧਿਸ਼ਟਾਨ ਸਰੂਪ, ਉਹ ਅਸੰਗ ਹੈ, ਸੰਸਾਰ ਸਮੁੰਦਰ ਤੋਂ ਕਿਨਾਰੇ ਵੱਖਰਾ ਹੈ।
ਅੰਮ੍ਰਿਤ ਮੂਲ ਸਿਖਰ ਲਿਵ ਤਾਰੈ।
ਉਹ ਅੰਮ੍ਰਿਤ ਮੂਲ ਕਾਰਨ ਰੂਪ ਹੈ ਸਾਰਿਆਂ ਦਾ ਅਤੇ ਅੰਮ੍ਰਿਤ ਮਿਰਤੂ ਤੋਂ ਰਹਿਤ ਹੈ, ਸਿਖਰ ਉਤਕ੍ਰਿਸ਼ਟ ਰੂਪ ਹੈ। ਲਿਵ ਲਾ ਕੇ ਉਸ ਦੇ 'ਚ ਆਪਣੇ ਆਪ ਨੂੰ ਵੀ ਤਾਰੇ ਤੇ ਸਾਰਿਆਂ ਨੂੰ ਜਿਹੜਾ ਲਿਵ ਲਾਉਂਦਾ ਉਹਨੂੰ ਤਾਰ ਲੈਂਦਾ ਪਰਮੇਸ਼ਰ। ਐਸਾ ਪਰਮੇਸ਼ਰ ਹੈ। ਉਹਦਾ ਅੰਮ੍ਰਿਤ ਨਾਮ ਜਿਹੜਾ ਹੈ ਮੁੱਢ ਹੈ, ਅਤੇ ਜਿਹੜੀਆਂ ਹੋਰ ਸ਼ਲੋਕ ਸਮੀਪ ਸਰੂਪ ਸਜੂਜ ਮੁਕਤੀਆਂ ਇਹ ਲਗਰਾਂ ਹਨਗੀਆਂ, ਸਿਖਰ ਟਾਹਣੀਆਂ ਹਨਗੀਆਂ ਤੇ ਪ੍ਰੇਮ ਰੂਪੀ ਫੁੱਲ ਲੱਗਾ ਹੋਇਆ ਹੈ। ਇਸ ਪ੍ਰਕਾਰ ਆਤਮਾਨੰਦ ਰਸ ਹੈ, ਲਿਵ ਲਾ ਕੇ ਉਹ ਤਾਰਨਾ ਕਰੇ ਆਪਣੇ ਆਪ ਨੂੰ।
ਡਰ ਡਰ ਮਰੈ ਨਾ ਬੂਡੈ ਕੋਇ।
ਡਰ ਡਰ ਮਰੈ ਨਾ ਬੂਡਾ ਕੋਈ, ਜਿਹੜਾ ਪਰਮੇਸ਼ਰ ਦੇ ਡਰ ਨੂੰ ਧਾਰ ਕੇ ਜੀਵਤ ਭਾਵ ਤੋਂ ਮਰ ਜਾਂਦਾ ਹੈ, ਉਹਦੇ ਡਰ ਵੀ ਡਰ ਜਾਂਦੇ ਹੈ, ਜਮਾਂ ਦਾ ਡਰ ਵੀ ਮਿਟ ਜਾਂਦਾ ਹੈ। ਡਰ ਦੇਣ ਵਾਲੇ ਡਰ ਜਿਹੜੇ ਹੈ ਉਹ ਡਰ ਜਾਂਦੇ ਹਨ। ਜੀਵਤ ਭਾਵ ਤੋਂ ਮਰ ਜਾਂਦਾ ਜਿਹੜਾ, ਨਾ ਬੁੱਢਾ ਕੋਈ, ਉਹ ਫਿਰ ਡੁੱਬਦਾ ਨਹੀਂ ਸੰਸਾਰ ਸਮੁੰਦਰ 'ਚ, ਮੁਕਤ ਹੋ ਜਾਂਦਾ ਹੈ। ਜੋ ਪਰਮੇਸ਼ਰ ਦੇ ਡਰ ਕਰਕੇ ਡਰਿਆ ਹੋਇਆ ਹੈ, ਉਹਦੇ ਜਮਾਂ ਆਦਿਕਾਂ ਦੇ ਡਰ ਮਰ ਜਾਂਦੇ ਹੈ ਤੇ ਫਿਰ ਸੰਸਾਰ ਸਮੁੰਦਰ 'ਚ ਕੋਈ ਡੁੱਬਦਾ ਨਹੀਂ, ਮੁਕਤ ਹੋ ਜਾਂਦੇ ਹਨ ਉਹ।
ਨਿਡਰ ਬੂੜ ਮਰੈ ਪਤ ਖੋਏ।
ਜਿਹੜੇ ਕਹਿੰਦੇ ਆ ਜਗ ਮਿੱਠਾ ਅਗਲਾ ਕਿਨ ਡਿੱਠਾ, ਦੁਨੀਆ ਦੀਆਂ ਮੌਜਾਂ ਮਾਣ ਲਓ, ਉਹ ਭਾਈ ਨਿੱਡਰ ਆਪਣੇ ਆਪ ਨੂੰ ਕਹਾਉਣ ਵਾਲੇ,
ਬੂੜ ਮਰੈ ਪਤ ਖੋਏ।
ਉਹ ਵਿਸ਼ਿਆਂ ਦੇ ਰਸ ਵਿੱਚ ਡੁੱਬ ਕੇ ਇੱਥੇ ਮਰ ਜਾਂਦੇ ਹੈ, ਆਪਦੀ ਇੱਜ਼ਤ ਇੱਥੇ ਗੁਆ ਜਾਂਦੇ ਹੈ, ਪਰਲੋਕ 'ਚ ਵੀ ਉਹਨਾਂ ਦੀ ਕੋਈ ਪਤ ਨਹੀਂ ਹੁੰਦੀ। ਇਸ ਪ੍ਰਕਾਰ ਉਹ ਡੁੱਬ ਡੁੱਬ ਕੇ ਮਰਦੇ ਹੀ ਰਹਿੰਦੇ ਹਨ ਸੰਸਾਰ ਸਮੁੰਦਰ 'ਚ।
ਡਰ ਮਹਿ ਘਰ, ਘਰ ਮਹਿ ਡਰ ਜਾਣੈ।
ਡਰ ਮੈਂ ਘਰ ਪਰਮੇਸ਼ਰ ਦੇ ਡਰ 'ਚ ਘਰ ਹਿਰਦੇ ਨੂੰ ਟਿਕਾਵੇ ਅਤੇ ਘਰ ਹਿਰਦੇ 'ਚ ਪਰਮੇਸ਼ਰ ਦੇ ਭੈ ਨੂੰ ਧਾਰਨ ਜਾਣਨਾ ਕਰੇ। ਤਗੜੇ ਰਹੋ ਭਾਈ, ਟੂਲਾਂ ਕਿਉਂ ਲਾਉਂਦੇ ਹੋ?
ਤਖਤ ਨਿਵਾਸ ਸੱਚ ਮਨ ਭਾਣੈ।
ਉਹ ਤਖਤ ਸਰੂਪ ਦੇ ਵਿੱਚ ਉਹਦਾ ਨਿਵਾਸ ਹੁੰਦਾ ਹੈ। ਸੱਚੇ ਪਰਮੇਸ਼ਰ ਦੇ ਮਨ ਨੂੰ ਉਹ ਭਾਉਂਦੇ ਹਨਗੇ, ਸੱਚੇ ਦੇ ਭਾਣੇ ਨੂੰ ਮਨ 'ਚ ਮੰਨਦੇ ਹਨ ਜਿਹੜੇ, ਸਰੂਪ ਰੂਪੀ ਤਖਤ 'ਚ ਉਹਨਾਂ ਦਾ ਨਿਵਾਸ ਹੁੰਦਾ ਹੈ।
ਚੌਦਸ ਚੌਥੇ ਥਾਵਹਿ ਲਹਿ ਪਾਵੈ।
ਚੌਥ ਸਥਿਤ ਦੁਆਰਾ ਕਹਿੰਦੇ ਚੌਥਾ ਥਾਂ ਜੋ ਤੁਰੀਆ ਪਦ ਹੈ, ਉਹ ਗੁਰਾਂ ਦੇ ਉਪਦੇਸ਼ ਦੁਆਰਾ ਲੱਖ ਕਰਕੇ ਉਸ ਨੂੰ ਪਾਉਣਾ ਕਰੇ।
ਰਾਜਸ ਤਾਮਸ ਸਤ ਕਾਲ ਸਮਾਵੈ।
ਜਿਹਨੂੰ ਤੁਰੀਆ ਪਦ ਦੀ ਪ੍ਰਾਪਤੀ ਉਹਦਾ ਰਜੋ ਗੁਣ ਜਿਹੜਾ ਹੈ ਤੇ ਤਮੋ ਗੁਣ ਜਿਹੜਾ ਹੈ, ਸਤੋ ਗੁਣ ਜਿਹੜਾ ਹੈ, ਤੇ ਤਿੰਨੇ ਕਾਲ ਆ ਜਿਹੜੇ ਭੂਤ ਭਵਿੱਖਤ ਵਰਤਮਾਨ ਕਾਲ ਸਾਰੇ ਲੈ ਹੋ ਜਾਂਦੇ ਹੈ, ਮਿਟ ਜਾਂਦੇ ਹੈ, ਸਮਾ ਜਾਂਦੇ ਹਨ। ਰਾਜਸ ਰਜੋ ਗੁਣ ਵਾਲੀ ਜਿਹੜੀ ਹੈ ਸੁਪਨ ਅਵਸਥਾ, ਤਾਮਸ ਤਮੋ ਗੁਣ ਵਾਲੀ ਸੁਖੋਪਤ ਅਵਸਥਾ, ਸਤੋ ਗੁਣ ਵਾਲਾ ਜਾਗਰਤ ਅਵਸਥਾ, ਇਹ ਤਿੰਨੇ ਅਵਸਥਾ ਤੇ ਤਿੰਨੇ ਜਿਹੜੇ ਗਿਆਨੀ ਬਾਲ ਬਿਰਧ ਆਦਿਕ, ਇਹ ਜਿਹੜੇ ਸਰੀਰ ਦੀਆਂ ਅਵਸਥਾ ਹਨਗੀਆਂ। ਇਸੇ ਪ੍ਰਕਾਰ ਸਾਧ ਸੰਗਤ ਜੀ ਕਾਲ ਭੂਤ ਭਵਿੱਖਤ ਵਰਤਮਾਨ ਕਾਲ ਆਦਿਕ ਜਿੰਨੇ ਹਨਗੇ, ਇਹ ਸਾਰੇ ਉਹਨਾਂ ਦੇ ਸਤ ਸਰੂਪ ਦੀ ਪ੍ਰਾਪਤੀ ਕਰਕੇ ਇਹਨਾਂ ਸਾਰਿਆਂ ਤ੍ਰਿਕੁਟੀਆਂ ਦਾ ਕਾਲ ਹੋ ਜਾਂਦਾ ਤੇ ਬ੍ਰਹਮ ਚ ਸਮਾ ਜਾਂਦਾ ਹੈ।
ਸਸੀਅਰ ਕੈ ਘਰ ਸੂਰ ਸਮਾਵੈ।
ਸਸੀਅਰ ਕੈ ਘਰ ਸੂਰ ਸਮਾਵੈ, ਚੰਦਰਮਾ ਦੇ ਘਰ ਵਿੱਚ ਜਦੋਂ ਸੂਰਜ ਆ ਚੜ੍ਹਦਾ, ਚੰਦਰਮਾ ਦਾ ਘਰ ਰਾਤ ਹੈ, ਰਾਤ ਵਿੱਚ ਜਦੋਂ ਸੂਰਜ ਆ ਚੜ੍ਹਦਾ ਹੈ ਤੇ ਚੰਦਰਮਾ ਦਾ ਘਰ ਰਾਤ ਕੌਣ ਹੈ? ਰਾਤ ਕੌਣ ਹੈ? ਵਿਦਿਆ ਦੀ ਸਾਡੇ ਅੰਦਰ ਜਿਹੜੀ ਹੈ ਇਸ ਦੇ ਘਰ ਦੇ ਵਿੱਚ ਅਵਿਦਿਆ ਵਾਲੇ ਘਰ ਦੇ ਵਿੱਚ ਜਦੋਂ ਸੂਰਜ ਗਿਆਨ ਸਮਾ ਜਾਂਦਾ ਹੈ।
ਜੋਗ ਜੁਗਤ ਕੀ ਕੀਮਤ ਪਾਵੈ।
ਇਸੇ ਕਰ ਸਸੀਅਰ ਕੇ ਘਰ ਸੂਰ ਸਮਾਵੈ। ਸਸੀਅਰ ਚੰਦਰਮਾ ਦੀ ਨਿਆਈ ਹੈ। ਚੰਦਰਮਾ ਸਤੋ ਗੁਣ ਵਾਲਾ ਜਿਹੜਾ ਹਿਰਦਾ ਹੈ, ਉਸ ਦੇ ਘਰ ਹਿਰਦੇ 'ਚ ਜਦੋਂ ਸੂਰਜ ਅਪਰੋਖ ਗਿਆਨ ਆ ਕੇ ਸਮਾ ਜਾਂਦਾ ਹੈ। ਇਸੇ ਪ੍ਰਕਾਰ ਸਸੀਅਰ ਚੰਦਰਮਾ ਦੀ ਨਿਆਈ ਕੌਣ? ਵਰਾਗ। ਵਰਾਗ ਜਿਨ੍ਹਾਂ ਦੇ ਤਰ ਤੀਬਰਤਾ ਚੜ੍ਹਿਆ ਹੋਇਆ ਹੈ, ਉਹਨਾਂ ਦੇ ਘਰ ਹਿਰਦੇ 'ਚ ਸੂਰਜ ਬ੍ਰਹਮ ਅਪਰੋਖ ਗਿਆਨ ਰੂਪ ਹੋ ਕੇ ਸਮਾਉਂਦਾ ਮਿਲਦਾ ਹੈ।
ਜੋਗ ਜੁਗਤ ਕੀ ਕੀਮਤ ਪਾਵੈ।
ਇਸ ਪ੍ਰਕਾਰ ਜੁੜਨੇ ਯੋਗ ਜੋ ਪਰਮੇਸ਼ਵਰ ਹੈ, ਉਹਦੇ ਜੁੜਨ ਦੀ ਕੀਮਤ ਨੂੰ ਉਹ ਮਹਾਂਪੁਰਖ ਪਰਮੇਸ਼ਰ 'ਚ ਪਾ ਲੈਂਦੇ ਹੈ। ਜੋ ਜੁੜਨੇ ਆਤਮਨੀ ਪਰਮਾਤਮਨੀ ਜੁੰਜਤੀ ਸਾਜੋਗਾ।
ਚੌਦਸ ਭਵਨ ਪਾਤਾਲ ਸਮਾਏ।
ਫਿਰ 14 ਜਿਹੜੇ ਲੋਕ ਹਨਗੇ, ਭੂਰ ਮਹਿਰ ਭੁਵ ਆਦਿਕ ਤੇ ਸੱਤ ਪਤਾਲ ਆਦਿਕ ਜਿਹੜੇ ਹਨਗੇ, ਇਹ ਸਾਰੇ ਲੈ ਹੋ ਜਾਂਦੇ ਉੱਥੇ।
ਖੰਡ ਬ੍ਰਹਮੰਡ ਰਹਿਆ ਲਿਵ ਲਾਏ।
14 ਲੋਕਾਂ ਵਿੱਚ ਵੀ, ਪਤਾਲਾਂ ਵਿੱਚ ਵੀ ਪਰਮੇਸ਼ਰ ਹੀ ਸਮਾ ਰਿਹਾ ਹੈ। ਨਵਾਂ ਖੰਡਾਂ 'ਚ ਵੀ, ਬ੍ਰਹਮੰਡਾਂ 'ਚ ਵੀ ਪਰਮੇਸ਼ਰ ਜਾਣ ਕੇ ਉਸ 'ਚ ਲਿਵ ਲਾ ਰਹਿੰਦਾ ਹੈ। ਫਿਰ
ਅਮਾਵਸਿਆ ਚੰਦ ਗੁਪਤ ਗਹਿਣਾਰ।
ਅਮਸਿਆ ਦੁਆਰਾ ਦੱਸਦੇ ਹਨ, ਅਗਿਆਨੀਆਂ ਜੀਆਂ ਦੇ ਐ ਹਿਰਦੇ 'ਚ ਭਾਈ ਪਰਮੇਸ਼ਰ ਅਲੋਪ ਹੈ। ਜਿਵੇਂ ਮੱਸਿਆ ਦੀ ਰਾਤ ਨੂੰ ਚੰਦਰਮਾ ਆਕਾਸ਼ 'ਚ ਹੀ ਹੁੰਦਾ ਹੈ, ਪਰ ਗੁਪਤ ਹੁੰਦਾ ਹੈ। ਇਸੇ ਪ੍ਰਕਾਰ ਅਗਿਆਨੀਆਂ ਦੇ ਅੰਦਰ ਜਿਨ੍ਹਾਂ ਦੇ ਅਵਿਦਿਆ ਦੀ ਅਮੱਸਿਆ ਪਈ ਹੋਈ ਹੈ, ਅਗਿਆਨ ਦਾ ਹਨੇਰਾ ਪਿਆ ਹੋਇਆ ਹੈ, ਚੰਦਰਮਾ ਦੀ ਨਿਆਈ ਹੈ ਤਾਂ ਸਰੂਪ ਉਹਨਾਂ ਦੇ ਹਿਰਦੇ ਰੂਪੀ ਆਕਾਸ਼ 'ਚ ਹੀ, ਪਰ ਗੁਪਤ ਹੋ ਰਿਹਾ ਹੈ ਹਿਰਦੇ ਰੂਪੀ ਆਕਾਸ਼ ਵਿੱਚ ਉਹ ਬ੍ਰਹਮ।
ਬੂਝੋ ਗਿਆਨੀ ਸ਼ਬਦ ਵਿਚਾਰ।
ਇਹ ਵਿਚਾਰ ਕਰਕੇ ਗਿਆਨਵਾਨੋ ਵੇਖ ਲਓ, ਜਿਹੜਾ ਜਿਹਾ ਗਿਆਨਵਾਨ ਦੇ ਅੰਦਰ ਜਿਵੇਂ ਪੁੰਨਿਆ ਦਾ ਚੰਦ ਚੜ੍ਹਿਆ ਹੁੰਦਾ ਆਇਓ ਹੈ, ਤੇ ਮਨਮੁਖਾਂ ਦੇ ਅੰਦਰ ਜਿਵੇਂ ਮੱਸਿਆ ਦਾ ਚੰਦ ਹੁੰਦਾ ਆਇਓ ਹੈ। ਇਹ ਗਿਆਨਵਾਨੋ ਬੁੱਝ ਲਓ ਗੁਰੂ ਸਾਹਿਬ ਦੇ ਸ਼ਬਦ ਦੇ ਵਿਚਾਰ ਕਰਕੇ।
ਸਸੀਅਰ ਗਗਨ ਜੋਤ ਤਿਹੁ ਲੋਈ।
ਚੰਦਰਮਾ ਦੀ ਜਿਹੜੀ ਜੋਤ ਹੈ ਉਹ ਤਾਂ ਆਕਾਸ਼ ਵਿੱਚ ਹੀ ਹੈ, ਤਿੰਨਾਂ ਲੋਕਾਂ ਵਿੱਚ ਹੀ ਹੈ। ਇਸੇ ਪ੍ਰਕਾਰ
ਸਸੀਅਰ ਗਗਨ ਜੋਤ ਤਿਹੁ ਲੋਈ।
ਜਿਨ੍ਹਾਂ ਦੇ ਅੰਦਰ ਚਿਦਾਕਾਸ਼ ਰੂਪੀ ਚੰਦਰਮਾ ਦੀ ਜੋਤ ਹਿਰਦੇ ਰੂਪੀ ਆਕਾਸ਼ 'ਚ ਪ੍ਰਕਾਸ਼ ਇਹੀ ਹੈ, ਉਹ ਜਾਗਰ ਸੁਪਨ ਤੇਹਾਂ ਦਾ ਲੋਈ ਪ੍ਰਕਾਸ਼ਕ ਹੈ। ਸਵਰਗ ਲੋਕ, ਮਾਤ ਲੋਕ, ਪਤਾਲ ਆਦਿਕਾਂ ਦਾ ਤੇਹਾਂ ਦਾ ਹੀ ਪ੍ਰਕਾਸ਼ਕ ਹੈ। ਗਗਨ ਚਿਦਾਕਾਸ਼ ਜੋ ਚੰਦਰਮਾ ਦੀ ਨਿਆਈ ਹੈ, ਉਹਦਾ ਜੋਤ ਪ੍ਰਕਾਸ਼ ਤਿਉ ਲੋਈ ਤਿੰਨਾਂ ਲੋਕਾਂ ਨੂੰ ਪ੍ਰਕਾਸ਼ ਰਿਹਾ ਹੈ।
ਕਰ ਕਰ ਵੇਖੈ ਕਰਤਾ ਸੋਈ।
ਕਰਕੇ ਉਤਪੱਤੀ, ਕਰਕੇ ਪਾਲਣਾ ਕਰਤਾ ਪੁਰਖ ਆਪ ਹੀ ਸਾਰਿਆਂ ਨੂੰ ਪ੍ਰਕਾਸ਼ ਰਿਹਾ ਹੈ। ਕਰਿਆ ਜਿਨ੍ਹਾਂ ਸਰਵਣ, ਕਰਿਆ ਜਿਨ੍ਹਾਂ ਨੂੰ ਮੰਨਣ, ਕਰਤਾ ਪੁਰਖ ਦਾ ਸੋਈ ਪੁਰਖ ਵੇਖੈ। ਸਾਰਿਆਂ ਨੂੰ ਅੰਦਰ ਉਹੀ ਵੇਖਦੇ ਨੇ ਉਸ ਬ੍ਰਹਮ ਨੂੰ।
ਗੁਰ
ਵੇਖਣ ਵਾਲਾ ਵੀ ਸੋਈ ਉਹੀ ਹੋ ਜਾਂਦਾ ਉਲਟ ਕੇ।
ਤੇ ਦੀਸੈ ਸੋ ਤਿਸ ਹੀ ਮਾਹਿ।
ਗੁਰੂ ਸਾਹਿਬ ਦੁਆਰਾ ਭਾਈ ਪ੍ਰਗਟ ਹੁੰਦਾ ਦਿਸਦਾ ਹੈ। ਸੋ ਗੁਰੂ ਸਾਹਿਬ ਉਸ ਵਾਹਿਗੁਰੂ ਦੇ ਚ ਅਭੇਦ ਹੀ ਹਨ। ਗੁਰ ਪਰਮੇਸ਼ਰ ਏਕ ਸਭ ਰਿਹਾ ਸਮਾਇ, ਵੱਖਰੇ ਤਾਂ ਨਹੀਂ ਗੁਰੂ ਸਾਹਿਬ, ਗੁਰਾਂ ਦੁਆਰਾ ਜਿਨ੍ਹਾਂ ਕਰਕੇ ਦਿਸਦਾ ਗੁਰੂ ਸਾਹਿਬ ਉਸ ਵਾਹਿਗੁਰੂ ਦਾ ਸਰੂਪ ਹੀ ਹੈ। ਤੇ ਜਿਨ੍ਹਾਂ ਨੂੰ ਗੁਰੂ ਸਾਹਿਬ ਦੁਆਰਾ ਦਿਸਦਾ ਹੈ ਉਹ ਵੀ ਉਸ ਵਿੱਚ ਹੀ ਮਿਲ ਜਾਂਦੇ ਆ, ਜਿਵੇਂ ਨਦੀਆਂ ਨਾਲੇ ਸਮੁੰਦਰ 'ਚ ਹੀ ਲੀਨ ਹੋ ਜਾਂਦੇ ਹਨ।
ਮਨਮੁਖ ਭੂਲੇ ਆਵਹਿ ਜਾਹੇ।
ਜਿਹੜੇ ਮਨਮੁਖ ਲੋਕ ਆ ਉਹ ਗੁਰੂ ਸਾਹਿਬ ਦੇ ਉਪਦੇਸ਼ ਨੂੰ ਧਾਰਨ ਨਹੀਂ ਕਰ ਸਕਦੇ, ਅਗਿਆਨ ਦੀ ਭੁੱਲ 'ਚ ਭੁੱਲੇ ਹੋਏ ਜਿਉਂਦੇ ਮਰਦੇ ਆਉਂਦੇ ਜਾਂਦੇ ਹਨ।
ਘਰ ਦਰ ਥਾਪ ਥਿਰ ਥਾਨ ਸੁਹਾਵੈ।
ਹੇ ਗੁਰਮੁਖੋ, ਆਪਣੇ ਘਰ ਨੂੰ, ਸਰੀਰ ਨੂੰ, ਦਰ ਇੰਦਰੀਆਂ ਨੂੰ ਵਿਸ਼ਿਆਂ ਵੱਲੋਂ ਥਾਪ ਰੋਕ ਕਰਕੇ ਫਿਰ ਸਥਿਤ ਰੱਖੇ, ਫਿਰ ਉਹਨਾਂ ਦਾ ਹਿਰਦਾ ਰੂਪੀ ਥਾਂ ਸੋਭਨੀਕ ਹੁੰਦਾ, ਗੁਣਾਂ ਵਾਲਾ ਬਣ ਜਾਂਦਾ ਹੈ। ਇਸ ਪ੍ਰਕਾਰ ਸੱਚੇ ਪਾਤਸ਼ਾਹ ਜਦੋਂ ਮਿਹਰ ਕਰ ਦਿੰਦੇ ਹੈ, ਉਦੋਂ ਘਰ ਦਰ ਥਾਪ, ਦਰ ਗਿਆਨ ਜਿਹੜਾ ਹੈ ਸਰੂਪ ਦਾ, ਘਰ ਸਰੂਪ ਦਾ, ਉਹ ਥਾਪ ਸਥਿਤ ਹੋ ਜਾਂਦਾ, ਬਿਰਾਜਮਾਨ ਹੁੰਦਾ। ਫਿਰ ਤੁਰੀਆਬਦ ਰੂਪੀ ਥਾਂ 'ਚ ਫਿਰ ਸਥਿਤ ਹੋ ਕੇ ਉਹ ਸੋਭਨੀਕ ਹੁੰਦੇ ਹਨ।
ਆਪ ਪਛਾਣੈ ਜਾ ਸਤਿਗੁਰ ਪਾਵੈ।
ਜਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਇਹ ਪ੍ਰਾਪਤ ਕਰ ਲਵੇ ਜੀਉ, ਤਾਂ ਆਪਣੇ ਸਰੂਪ ਨੂੰ ਪਛਾਣ ਸਕਦਾ ਹੈ, ਐਵੇਂ ਪਛਾਣਿਆ ਨਹੀਂ ਜਾ ਸਕਦਾ।
ਜਹ ਆਸਾ ਤਹ ਬਿਨਸ ਬਿਨਾਸਾ।
ਜਿੱਥੇ ਸਾਧ ਸੰਗਤ ਜੀ ਪਦਾਰਥਾਂ ਦੀ ਆਸਾ ਜੀਵਾਂ ਨੂੰ ਲੱਗੀ ਹੋਈ ਹੈ, ਉੱਥੇ ਬਿਨਸ ਪਦਾਰਥ ਵੀ ਨਾਸ ਹੋਣ ਵਾਲੇ ਹੈ ਤੇ ਪਦਾਰਥਾਂ ਦੀ ਸੰਗਤ ਕਰਕੇ ਜੀਵ ਵੀ ਬਿਨਾਸਾ ਨਾਸ ਨੂੰ ਪ੍ਰਾਪਤ ਹੁੰਦੇ ਰਹਿੰਦੇ ਹੈ। ਜਾਂ ਆਸਾ ਜਿੱਥੇ ਬਿਨਸ ਜਾਣ ਵਾਲੇ ਪਦਾਰਥਾਂ ਦੀ ਆਸਾ ਹੈ, ਉੱਥੇ ਉਹ ਵੀ ਨਾਸ ਹੀ ਹੁੰਦੇ ਰਹਿੰਦੇ ਪਦਾਰਥਾਂ ਜਿਹੜੇ ਲੱਗੇ ਹੋਏ ਹੈ। ਜਾਂ ਆਸਾ ਬਿਨਸ, ਜਿੱਥੇ ਆਸਾ ਨਾਸ ਹੋ ਜਾਂਦੀ ਹੈ, ਉੱਥੇ ਭਾਈ ਬਿਨਾਂ ਆਸਾ ਤੋਂ ਜੰਮਣ ਮਰਨ ਦੀ ਤੋਂ ਗੁਰਮੁਖ ਵੀ ਹੋ ਜਾਂਦੇ ਹੈ, ਉਹ ਵੀ ਜੰਮਦੇ ਨਹੀਂ ਮਰਦੇ ਨਹੀਂ, ਸੁਤੰਤਰ ਹੋ ਜਾਂਦੇ ਹਨ।
ਫੂਟੈ ਖੱਪਰ ਦੁਬਦਾ ਮਨਸਾ।
ਇਹ ਭਾਈ ਦੇਹ ਰੂਪੀ ਖੱਪਰ ਫੁੱਟਦੇ ਹੀ ਰਹਿੰਦੇ ਆ ਜਿੰਨਾ ਚਿਰ ਦੁਬਦਾ ਚਿੱਤ ਲੱਗਾ ਹੋਇਆ, ਜਿੰਨਾ ਚਿਰ ਮਨਸਾ ਵਾਸ਼ਨਾ 'ਚ ਮਨ ਲੱਗਾ ਹੋਇਆ, ਸਰੀਰ ਰੂਪੀ ਖੱਪਰ ਫੁੱਟਦੇ ਹੀ ਰਹਿੰਦੇ, ਨਾਸ ਹੀ ਹੁੰਦੇ ਰਹਿੰਦੇ ਹਨ। ਜਿਨ੍ਹਾਂ ਦਾ ਦੁਬਦਾ ਦਾ ਸਾਧ ਸੰਗਤ ਜੀ ਤੇ ਮਨਸਾ ਵਾਸ਼ਨਾ ਦਾ ਖੱਪਰ ਅੰਦਰੋਂ ਟੁੱਟ ਜਾਂਦਾ ਹੈ, ਉਹਨਾਂ ਦੇ ਅੰਦਰ ਮਨਸ਼ਾ ਬੁੱਧੀ ਦੇ ਅੰਦਰ ਇਹ ਦੁਬਦਾ ਰੂਪੀ ਖੱਪਰ ਫੁੱਟ ਗਿਆ ਹੈ, ਸਾਰਿਆਂ 'ਚ ਵਾਹਿਗੁਰੂ ਦੀ ਜੋਤ ਨੂੰ ਪ੍ਰਗਟ ਕਰ ਲਿਆ ਹੈ।
ਮਮਤਾ ਜਾਲ ਤੇ ਰਹੈ ਉਦਾਸਾ।
ਉਹ ਪਦਾਰਥਾਂ ਦੀ ਮੇਰ ਦੇ ਜਾਲ ਤੋਂ ਉਦਾਸ ਰਹਿੰਦੇ ਹਨ, ਕਿਸੇ ਪਦਾਰਥ ਦੀ ਮੇਰ ਨਹੀਂ ਕਰਦੇ, ਉਪਰਾਮ ਰਹਿੰਦੇ ਹਨ, ਧੰਨ ਉਹ ਪੁਰਖ ਹਨ।
ਪਰਣਵਤ ਨਾਨਕ ਹਮ ਤਾ ਕੇ ਦਾਸਾ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਬੇਨਤੀ ਪੂਰਵਕ ਅਸੀਂ ਕਹਿੰਦੇ ਹਾਂ, ਤਮਾਮ ਜੀਵ ਉਹਨਾਂ ਦੇ ਸੇਵਕ ਹੈ ਭਾਈ, ਸਭਨਾਂ ਦੇ ਉਹ ਸਰਦਾਰ ਹਨ, ਸਾਰੀ ਦੁਨੀਆ ਉਹਨਾਂ ਦੇ ਸੇਵਕ ਹੈ।
ਅਸੀਂ ਵੀ ਨਿਮਰਤਾ ਨਾਲ ਕਹਿੰਦੇ ਉਹਨਾਂ ਦੇ ਅਸੀਂ ਸੇਵਕ ਹਾਂ। ਏਡੀ ਗਰੀਬੀ ਧਾਰੋ ਤੇ ਫੇਰ ਮੁਕਤ ਹੋਵੋਗੇ। ਇਹ 20 ਪੌੜੀਆਂ ਵਾਲੀ ਸਾਧ ਸੰਗਤ ਜੀ ਥਿੱਤੀ ਮਹਾਰਾਜ ਜੀ ਨੂੰ ਉਚਾਰ ਕੇ ਉਸ ਪੰਡਤ ਵਿਦਵਾਨ ਨੂੰ, ਜਿਹਨੂੰ ਬੜਾ ਵਿੱਦਿਆ ਦਾ ਮਾਣ ਸੀ, ਉਹਦਾ ਮਾਣ ਤੋੜ ਕੇ ਵਾਹਿਗੁਰੂ ਦਾ ਸਰੂਪ ਸੁਖਿਆਤ ਕਰਕੇ ਗੁਰ ਕਾੜ ਤਲੀ ਦਿਖਾ, ਜਿਵੇਂ ਤਲੀ ਤੇ ਕੱਢ ਕੇ ਕੋਈ ਹੀਰਾ ਦਿਖਾ ਦਈਏ, ਐਂ ਬੁੱਧੀ ਅੰਦਰ ਪ੍ਰਗਟ ਕਰਕੇ ਵਿਖਾਤਾ ਹੈ। ਐਸਾ ਹੀ ਪਰਮ ਪਵਿੱਤਰ ਉਪਦੇਸ਼ ਗੁਰੂ ਨਾਨਕ ਸਾਹਿਬ ਜੀ ਦੇ ਅਗੰਮ ਗੋਲੇ ਹਨ, ਜਿਹਨੂੰ ਮਹਾਰਾਜ ਸਾਹਿਬ ਬਖਸ਼ਣ, ਉਹਨਾਂ ਦੇ ਅੰਦਰ ਥੋੜ੍ਹੀ ਥੋੜ੍ਹੀ ਸਮਝ ਪੈਂਦੀ ਹੈ, ਪੂਰੀ ਨਹੀਂ ਪਾਈ ਜਾ ਸਕਦੀ, ਮਹਾਰਾਜ ਦੀ ਬਖਸ਼ਿਸ਼ ਨਾਲ ਹੀ ਜਾਣਿਆ ਜਾ ਸਕਦਾ। ਇਉਂ ਬੇਅੰਤ ਗੁਰੂ ਸਾਹਿਬ ਦੇ ਬਚਨ ਅਮੋਲਕ ਹਨ।
ਮਮਤਾ ਜਾਲ ਤੇ ਰਹਿ ਉਦਾਸਾ, ਪ੍ਰਣਵਤ ਨਾਨਕ ਹਮ ਕੇ ਦਾਸਾ।
ਜਲ ਤੇ ਰਹਿ ਉਦਾਸਾ, ਪ੍ਰਣਵਤ ਨਾਨਕ ਹਮ ਤਾ ਕੇ ਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ।